ਝਾੜੂ ਵਾਲੇ, ਮਰੀ ਹੋਈ ਮੁਰਗੀ ਦਾ ਵੀ ਮੁਆਵਜ਼ਾ ਦਵਾਂਗਾ, ਮਰੀ ਹੋਈ ਬੱਕਰੀ ਦਾ ਵੀ ਦਵਾਂਗਾ। ਪਸ਼ੂ ਡੰਗਰ ਕਿੰਨੇ ਮਰ ਗਏ ਤੁਹਾਡੇ ਬਿਮਾਰੀ ਦੇ ਨਾਲ? ਨਰਮੇ ਨੂੰ ਬਿਮਾਰੀ ਲੱਗੀ, ਕਣਕਾਂ ਦਾ ਨੁਕਸਾਨ ਹੋਇਆ ਮੀਂਹ ਦੇ ਨਾਲ, ਹੜ੍ਹਾਂ 'ਚ ਪੰਜਾਬ ਡੁੱਬ ਗਿਆ, ਦਵਾਨੀ ਕਿਸੇ ਨੂੰ ਮਿਲੀ? ਤੇ ਕਿਉਂ ਨਹੀਂ ਖੇਤੀਬਾੜੀ ਮੰਤਰੀ ਨੇ ਪਹੁੰਚ?
ਮੈਂ ਪੁੱਛਿਆ ਵੀ ਮੈਂ ਕਿਹਾ 3 ਸਾਲ ਹੋ ਗਏ, ਜਿਹੜਾ 1000 ਰੁਪਏ ਕੇਸਰੀਵਾਲ ਨੇ ਸਾਨੂੰ ਮੋਬਾਈਲਾਂ ਤੇ ਮੈਸੇਜ ਵੀ ਆ ਗਏ, ਉਹ ਸਾਨੂੰ ਕਿਉਂ ਨਹੀਂ ਭੇਜੇ?
ਹਾਂ, ਸ਼ਾਬਾਸ਼। ਹਾਂ ਹਾਂ, ਕੀ ਕਹਿੰਦਾ?
ਕਹਿੰਦੇ 5 ਸਾਲ ਆ ਕੇ ਹੋ ਜਾਣ, ਤੇ ਮੈਂ ਕਿਹਾ 5 ਸਾਲਾਂ ਨੂੰ ਤਾਂ ਉਹਦੀ ਕੁਰਸੀ ਖਤਮ ਹੋ ਜੂਗੀ, ਫਿਰ ਸਾਨੂੰ ਕਿੰਨੀ ਬੈਠਾ ਹੋ।
ਹਾਂ, ਸ਼ਾਬਾਸ਼, ਤਾਲੀ ਵਜਾਓ। ਬਹੁਤ ਬਿਲਕੁਲ ਜਿਵੇਂ ਮੇਰੀ ਭੈਣ ਪੁੱਛਦੀ ਆ, ਇਹ ਸਵਾਲ ਪੁੱਛਿਆ ਕਰੋ। 5 ਸਾਲ ਝੂਠ ਹੋਰ ਮਾਰਤਾ 5 ਸਾਲ ਬਾਅਦ ਜਦ।
ਨਾਲੇ ਹਿੰਦੀ ਦੇ ਵਿੱਚ ਜਾ ਕੇ ਪੁੱਛਿਆ, ਪਿੰਡ 'ਚ ਵੀ ਪੁੱਛਿਆ ਆਪਦੇ ਰਾਏ ਨਾਲ।
ਵੈਰੀ ਗੁੱਡ, ਬਹੁਤ ਵਧੀਆ, ਸ਼ਾਬਾਸ਼ ਹੈ, ਸ਼ਾਬਾਸ਼। ਹੋਰ ਤਾਲੀ ਮਾਰੋ ਇਹਨਾਂ ਵਾਸਤੇ, ਸ਼ਾਬਾਸ਼। ਸਤਿ ਸ੍ਰੀ ਅਕਾਲ। ਐ ਬਹਾਦਰ ਸਾਰੀ ਮਾਈ ਭਾਗੋ ਦੀ ਔਲਾਦਾ ਬਣ ਜੋ।
30 ਸਾਲ ਮੈਂ ਤੁਹਾਡੀ ਮੈਂਬਰੀ ਕੀਤੀ ਹੈ, ਤੁਹਾਨੂੰ ਸਵਾਲ ਨਹੀਂ ਕਦੇ ਪਿੰਡ 'ਚ ਜਾ ਕੇ ਕਰਿਆ ਵੀ ਮੇਰੇ ਰੋਟੀ ਹੈ ਨਹੀਂ ਜਾਂ ਮੇਰਾ ਘਰ ਹੈ ਨਹੀਂ ਜਾਂ ਮੈਨੂੰ ਪਾ ਕੇ ਨਹੀਂ ਦਿੰਦੇ, ਮੇਰੇ ਬੱਚੇ ਨਹੀਂ ਪੜ੍ਹੇ, ਮੈਂ ਤੁਹਾਥੋਂ ਕਿੱਥੋਂ ਨੌਕਰੀ ਮੰਗੂ?
ਵਾਹ ਹਾਂ, ਬਿਲਕੁਲ ਮੈਂਬਰ ਸਾਹਿਬ, ਹਾਂ ਬਿਲਕੁਲ, ਹਾਂ ਬਿਲਕੁਲ।
ਤੁਹਾਨੂੰ ਸਵਾਲ ਨਹੀਂ ਕਰਿਆ ਵੀ ਭਾਈ
ਨਹੀਂ, ਮਿਹਰਬਾਨੀ ਮੈਂਬਰ ਸਾਹਿਬ, ਧੰਨਵਾਦ।
ਸਾਨੂੰ ਜੋ ਮਰਜ਼ੀ ਦੇ ਦਿਓ।
ਹਾਂ, ਸ਼ਾਬਾਸ਼ ਸ਼ਾਬਾਸ਼।
ਜੇ ਬੱਚੇ ਜਾਂਦੇ ਆ, ਬਾਹਰ ਆਪਦੀ ਜਾਇਦਾਦ ਵੇਚ ਕੇ ਜਾਂਦੇ ਆ।
ਹਾਂ,
ਜੇ ਇਹ ਆਖਣ ਵੀ ਸਾਡੇ ਅਸੀਂ ਇਹਨਾਂ ਨੂੰ ਨੌਕਰੀ ਦਿੰਦੇ ਆ, ਆਪਦੇ ਥਰੂ ਅਸੀਂ ਨੌਕਰੀ ਦਿੰਦੇ ਆ, ਆਪਦੀਆਂ ਜਾਇਦਾਦਾਂ ਵੇਚ ਕੇ ਫੇਰ ਜਹਾਜ਼ਾਂ ਤੇ ਚੜ੍ਹਦੇ ਆ, ਆਪਦੇ ਪੱਲੇ ਪੈਸੇ।
ਮੈਂ ਬੜਾ ਦੁੱਖ ਹੁੰਦਾ, ਪੜ੍ਹੇ ਲਿਖੇ ਬੱਚੇ ਕਾਹਨੂੰ ਜਾਇਦਾਦਾਂ ਵੇਚ ਕੇ ਬਾਹਰ ਜਾਣ, ਇਹਨਾਂ ਦੇ ਵਾਸਤੇ ਇੱਥੇ ਰੋਜ਼ਗਾਰ ਹੋਣਾ ਚਾਹੀਦਾ ਹੈ। ਅੱਜ ਮੈਨੂੰ ਮਾਣ ਹੈ, ਤੁਸੀਂ 10 ਸਾਲ ਸੇਵਾ ਕਰਨ ਦਾ ਮੌਕਾ ਦਿੱਤਾ ਸੀ ਤੇ ਬਾਦਲ ਸਾਹਿਬ ਦੇ ਸਮੇਂ ਜਿੱਥੇ ਆਪ ਦੇ ਮੂੰਹੋਂ ਕਹਿੰਦਾ ਨਾ 40,000 ਨੌਕਰੀਆਂ ਦਿੱਤੀਆਂ, ਤਾਂ ਮੇਰੇ ਵਰਗਾ ਕਹਿੰਦਾ 40,000 ਛੱਡ, 400 ਦਾ ਤਾਂ ਵੇਰਵਾ ਦੇ ਦੇ ਵੀ ਕਿਹੜੇ ਪਿੰਡ 'ਚ ਕਿਹੜੇ ਜਵਾਕ ਨੂੰ ਦਿੱਤੀਆਂ, ਤਾਂ ਕੋਈ ਜਵਾਬ ਨਹੀਂ ਹੁੰਦਾ। ਤੇ ਆਪਾਂ 10 ਸਾਲਾਂ 'ਚ 3 ਲੱਖ ਨੌਕਰੀਆਂ ਦਿੱਤੀਆਂ, ਇੱਕ ਇੱਕ ਨੌਕਰੀ ਪੰਜਾਬ ਦੇ ਧੀ ਪੁੱਤ ਨੂੰ ਕਿਹੜੇ ਪਿੰਡ 'ਚ ਕਿਹਨੂੰ ਮਿਲੀ ਹੈ? ਨਾਲੇ ਦਵਾਨੀ ਕਿਸੇ ਤੋਂ ਲਿੱਤੀ ਨਹੀਂ, ਮੈਰਿਟ ਦੇ ਆਧਾਰ 'ਚ ਜਿਹਦੇ ਮੈਰਿਟ ਬਣਦਾ ਸੀ ਉਹਨੂੰ ਦਿੱਤਾ। ਅੱਜ ਇਹ ਮੇਰੇ ਨਾਲ ਇੱਥੇ ਹੁੰਦੀਆਂ ਨੇ, ਅੱਜ ਮੈਨੂੰ ਦਿਸ ਨਹੀਂ ਦਿਆ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਜਿਹੜੀ ਕੁੜੀਆਂ ਖੜੀਆਂ ਹੁੰਦੀਆਂ ਨੇ। ਪੰਜਾਬ ਪੁਲਿਸ 'ਚ ਧੀਆਂ ਦੀ ਭਰਤੀ ਕਿਹਨੇ ਸ਼ੁਰੂ ਕੀਤੀ ਸੀ? ਬਾਦਲ ਸਾਹਿਬ ਮੁੱਖ ਮੰਤਰੀ ਸਨ, ਸੁਖਬੀਰ ਜੀ ਮੰਤਰੀ ਸਨ, ਤਾਂ ਬਾਦਲ ਸਾਹਿਬ ਦੀ ਤਰ੍ਹਾਂ ਸੰਗਤ ਦਰਸ਼ਨ ਮੈਂ ਵੀ ਕਰਨ ਲੱਗ ਗਈ। ਤੇ ਮੇਰੀਆਂ ਭੈਣਾਂ ਨੇ ਆ ਕੇ ਦੱਸਿਆ ਜੇ ਥਾਣੇ 'ਚ ਜਾਂਦੇ ਨੇ ਬੰਦੇ ਸਾਡੀ ਸੁਣਵਾਈ ਨਹੀਂ ਕਰਦੇ, ਸਾਨੂੰ ਚੰਗੀ ਤਰ੍ਹਾਂ ਸਾਡੇ ਨਾਲ ਬਿਹੇਵ ਨਹੀਂ ਕਰਦੇ। ਤਾਂ ਮੈਂ ਬਾਦਲ ਸਾਹਿਬ ਨੂੰ ਕਿਹਾ ਵੀ ਬੀਬੀਆਂ ਦੇ ਵਾਸਤੇ ਮਹਿਲਾ ਪੁਲਿਸ ਕਿਉਂ ਨਹੀਂ ਹੈ ਜਿਨ੍ਹਾਂ ਨੂੰ ਇਹ ਵੀ ਆਪਣੀ ਗੱਲ ਦੱਸ ਸਕਣ? ਤੇ ਪਹਿਲੀ ਵਾਰੀ ਧੀਆਂ ਦੀ ਭਰਤੀ ਸ਼ੁਰੂ ਹੋਈ ਥਾਣਿਆਂ 'ਚ, ਅੱਜ ਹਜ਼ਾਰਾਂ ਦੀ ਗਿਣਤੀ 'ਚ ਪੰਜਾਬ ਦੀ ਧੀਆਂ ਪੁਲਿਸ ਦੀ ਨੌਕਰੀ ਕਰਦੀਆਂ ਨੇ। 70,000 ਟੀਚਰਾਂ ਦੀ ਭਰਤੀ ਕੀਤੀ ਤਾਂ ਕਿ ਸਰਕਾਰੀ ਸਕੂਲ 'ਚ ਟੀਚਰਾਂ ਦੀ ਘਾਟ ਪੂਰੀ ਹੋ, ਗਰੀਬ ਦਾ ਬੱਚਾ ਵਧੀਆ ਪੜ੍ਹ ਲਿਖ ਜਾਏ। ਵੱਡੀ ਵੱਡੀ ETO ਦੀ ਨੌਕਰੀਆਂ, ਐਕਸਾਈਜ਼ ਕਮਿਸ਼ਨਰ, ਟੈਕਸੇਸ਼ਨ ਆਫੀਸਰ ਦੀ, ਜਿਹੜਾ ਲੱਖਾਂ ਦੀ ਰਿਸ਼ਵਤ ਚੱਲਦੀ ਸੀ, ਇੱਕ ਦਵਾਨੀ ਨਹੀਂ ਦਿੱਤੀ। ਜਿਹਦੇ ਨੰਬਰ ਪੂਰੇ ਸੀ ਮੈਰਿਟ ਦੇ ਆਧਾਰ 'ਤੇ ਉਹਨੂੰ ਉਹਦਾ ਹੱਕ ਮਿਲਿਆ। ਇੱਕ ਇੱਕ ਨੌਕਰੀ ਪੰਜਾਬ ਦੇ ਸੀ। ਇਹਨਾਂ ਦੇ ਇਕੱਲੇ ਇਸ਼ਤਿਹਾਰਾਂ 'ਚ 40,000, ਮੈਂ 600 ਪਿੰਡਾਂ 'ਚ ਘੁੰਮ ਕੇ ਆਈ ਹਾਂ, ਹਰ ਪਿੰਡ 'ਚ ਮੈਂ ਪੁੱਛਦੀ ਹਾਂ ਤੇ ਤੁਹਾਨੂੰ ਵੀ ਪੁੱਛਦੀ ਹਾਂ, 40,000 ਨੌਕਰੀਆਂ ਕਹਿੰਦਾ, ਮੈਨੂੰ ਦੱਸੋ ਤੁਹਾਡੇ ਪਿੰਡ 'ਚ ਕਿੰਨੀਆਂ ਆਈਆਂ ਨੇ? ਇੱਕ ਵੀ ਨਹੀਂ ਆਈ।
600 ਪਿੰਡਾਂ 'ਚ ਇੱਕ ਬੰਦੇ ਨੇ ਹੱਥ ਖੜੇ ਕਰਕੇ ਨਹੀਂ ਕਿਹਾ ਕਿ ਸਾਨੂੰ ਨੌਕਰੀ ਆਈ। ਫਿਰ 13,000 ਪਿੰਡਾਂ ਵਿੱਚੋਂ 600 ਪਿੰਡਾਂ 'ਚ ਜੇ ਇੱਕ ਵੀ ਨਹੀਂ ਗਈ ਹੈ, ਹਕੀਕਤ ਆਏ ਕਿ ਇਕੱਲੇ ਇਸ਼ਤਿਹਾਰਾਂ 'ਚ ਨੌਕਰੀ, ਜਿਵੇਂ ਇਸ਼ਤਿਹਾਰ 'ਚ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ, ਪੰਜਾਬ 'ਚ ਨਸ਼ੇ ਖਤਮ, ਪੰਜਾਬ 'ਚ ਬੇਰੋਜ਼ਗਾਰੀ ਖਤਮ, ਪੰਜਾਬ 'ਚ ਬਿਜਲੀ ਦੇ ਕੋਈ ਬਿੱਲ ਨਹੀਂ, ਆਪ ਫੋਕੇ ਇਸ਼ਤਿਹਾਰਾਂ 'ਚ ਝੂਠ ਦੇ ਉੱਤੇ ਝੂਠ ਦੇ ਉੱਤੇ ਝੂਠ ਕਰਕੇ ਤੇ ਪੰਜਾਬ ਦਾ ਬੇੜਾ ਗਰਕ ਕਰਦਾ ਹੈ। ਹੁਣ ਝੂਠਿਆਂ ਨੂੰ ਆਪਾਂ ਕਰੀਏ ਦਫਾ ਤੇ ਲੈ ਕੇ ਆਈਏ ਸੱਚੀ ਸਰਕਾਰ, ਜਿਹਨੇ ਕਦੇ ਝੂਠ ਨਹੀਂ ਮਾਰਿਆ, ਜੋ ਕਿਹਾ ਤੁਹਾਨੂੰ ਕਰਕੇ ਦਿਖਾਇਆ। ਤੇ ਬਾਦਲ ਸਾਹਿਬ ਨੇ ਤਾਂ ਤੁਹਾਡੇ ਨਾਲ ਪਰਿਵਾਰ ਦੀ ਤਰ੍ਹਾਂ ਨਿੱਜੀ ਸੰਬੰਧ ਤੁਹਾਡੇ ਸਾਰਿਆਂ ਦੇ ਨਾਲ ਸੀਗੇ, ਕਈ ਪਰਿਵਾਰਾਂ ਦੇ ਨਾਲ ਪੀੜ੍ਹੀ ਦਰ ਪੀੜ੍ਹੀ ਐ ਤੁਹਾਡੇ ਸੁੱਖ ਦੁੱਖ 'ਚ ਉਹਨਾਂ ਨੇ ਸਾਂਝ ਪਾਈ, ਜਿਹੜਾ ਕੋਈ ਆਪਣੇ ਪਰਿਵਾਰ 'ਚ ਵੀ ਨਹੀਂ ਕਰਦਾ ਐ ਲੰਬੀ ਦੇ ਹਲਕੇ ਦੇ ਲੋਕਾਂ ਦੇ ਨਾਲ। ਤੇ ਜਿਵੇਂ ਤੁਸੀਂ ਉਹਨਾਂ ਨੂੰ ਪਿਆਰ ਦਿੱਤਾ, ਉਹਨਾਂ ਨੇ ਮੁੱਲ ਪਾ ਕੇ ਉਹ ਪਿਆਰ ਨੂੰ ਮੋੜਿਆ। ਤੁਹਾਡੇ ਪਿੰਡਾਂ ਦੇ ਕੰਮ ਦੇਖ ਲਓ, ਆਹ ਪਿੰਡਾਂ ਨੂੰ ਤੁਸੀਂ ਦੇਖੋ, ਆਪ ਦੇ ਪਿੰਡ ਨੂੰ ਜਿਹੜੇ ਜਿਹੜੇ ਕੰਮ ਆਹ ਬ੍ਰਿਜ ਬਰੁਜ ਦੀ ਜਿਹੜੇ ਦੱਸ ਰਹੇ ਸੀ, ਟਿਊਬਵੈਲ ਦੇ ਕਨੈਕਸ਼ਨ, ਖਾਲ ਤੁਹਾਡੇ ਪੱਕੇ, ਇਹੋ ਜਿਹੀ ਗਲੀਆਂ ਸਾਰੇ ਪੰਜਾਬ 'ਚ ਦੇਖੋ ਜੇ ਕਿਸੇ ਹੋਰ ਪਿੰਡ 'ਚ ਹੈਗੀਆਂ, ਪਾਈਪਲਾਈਨਾਂ ਹੋਣ, ਅੰਡਰ ਬ੍ਰਿਜ ਹੋਏ, ਵਾਟਰ ਵਰਕਸ ਹੋਏ, 12ਵੀਂ ਦਾ ਸਕੂਲ ਹੋਏ, ਧਰਮਸ਼ਾਲਾ ਹੋਏ, ਸ਼ੈੱਡ ਹੋਏ, ਸੜਕਾਂ ਹੋਣ, ਕਿਹੜੀ ਮੰਗ ਤੁਸੀਂ ਰੱਖਦੇ ਸੀ ਜਿਹੜੇ ਬਾਪੂ ਬਾਦਲ ਪੂਰੀ ਨਹੀਂ ਕਰਦੇ ਸੀ? ਇੱਕ ਇੱਕ ਚੀਜ਼ ਅੱਜ ਦਾਅਵੇ ਨਾਲ ਕਹਿ ਸਕਦੀ ਹਾਂ, ਪੰਜਾਬ ਦਾ ਪਿੰਡ ਛੱਡੋ, ਦੇਸ਼ ਵਿੱਚ ਕੋਈ ਪਿੰਡ ਪ੍ਰਧਾਨ ਮੰਤਰੀ ਦਾ ਪਿੰਡ ਦੇਖ ਲਓ, ਬਾਦਲ ਸਾਹਿਬ ਦੇ ਪਿੰਡਾਂ ਦਾ ਮੁਕਾਬਲਾ ਉਹ ਵੀ ਨਹੀਂ ਕਰ ਸਕਦੇ। ਇਹੋ ਜਿਹੀ ਸੇਵਾ ਕੀਤੀ। ਤੇ ਆ ਜਾ ਸੀਨਾ ਤਾਨ ਕੇ ਕਹਿੰਦੇ ਅਸੀਂ ਉਹ ਆ ਜਿਹੜੇ ਬਾਬੇ ਬੋਹੜ ਨੂੰ ਹਰਾ ਕੇ ਆਏ ਆ। ਵਾਹ ਵੀ ਬਾਬੇ ਬੋਹੜ ਨੂੰ ਤੁਸੀਂ ਨਹੀਂ ਹਰਾ ਸਕਦੇ, ਤੁਹਾਡੇ ਝੂਠ ਨੇ ਹਰਾਤਾ, ਤੁਹਾਡੇ ਲਾਰਿਆਂ ਨੇ ਹਰਾਤਾ। ਜੇ ਹਰਾ ਸਕਦੇ ਹੋ ਤਾਂ ਬਾਬੇ ਬੋਹੜ ਤੋਂ ਵੱਧ ਕੰਮ ਕਰਕੇ ਦਿਖਾਓ। ਬਾਬੇ ਬੋਹੜ ਦਾ ਹਮੇਸ਼ਾ ਸਤਿਕਾਰ ਤੁਹਾਡੇ ਦਿਲਾਂ 'ਚ ਰਹੂਗਾ, ਕਿਉਂਕਿ ਬਾਬੇ ਬੋਹੜ ਨੇ ਗਰੀਬਾਂ ਨੂੰ ਆਟਾ ਦਾਲ ਤਾਂ ਦਿੱਤਾ ਜਦ ਮਹਿੰਗਾਈ ਦੀ ਇਹੋ ਜਿਹੀ ਮਾਰ ਸੀ, ਗਰੀਬ ਭੁੱਖੇ ਮਰਦੇ ਸੀਗੇ। ਤੁਸੀਂ ਤਾਂ ਦੇਣਾ ਕੀ ਸੀ, ਚੱਕ ਕੇ ਉਹ 30 ਕਿਲੋ ਕਣਕ ਨੂੰ ਵੀ 15 ਕਿਲੋ ਕਰਤਾ, 15 ਨੂੰ ਚੱਕ ਕੇ 5 ਕਿਲੋ ਆਟਾ ਕਰਤਾ। ਇਹਨਾਂ ਦੇ ਸ਼ਗਨ ਦੇ ਚੈੱਕ ਵੀ ਬੰਦ ਕਰਤੇ, ਇਹਨਾਂ ਦੇ ਵਜ਼ੀਫੇ ਬੱਚਿਆਂ ਦੇ ਬੰਦ ਕਰਤੇ, ਸਾਈਕਲਾਂ ਬੰਦ ਕਰਤੀਆਂ, ਮਕਾਨਾਂ ਦੇ ਚੈੱਕ ਬੰਦ ਕਰਤੇ, ਗੈਸ ਸਿਲੰਡਰ, ਚੁੱਲ੍ਹਾ, ਨੌਕਰੀਆਂ, ਆਰਓ ਲਾਇਆ ਸੀ ਆਰਓ ਬੰਦ ਕਰਤਾ। ਉਹ ਝਾੜੂ ਵਾਲਿਆਂ ਨੇ ਤਾਂ ਤੁਹਾਡੇ ਨਰੇਗਾ ਦਾ ਕੰਮ ਵੀ ਬੰਦ ਕਰ ਛੱਡਿਆ। ਨਰੇਗਾ ਦੇ ਪੈਸੇ ਕੀ ਉਮੀਦ ਰੱਖਦੇ ਹੋ? ਸਾਰੇ ਪੰਜਾਬ 'ਚ ਝਾੜੂ ਮਾਰ ਛੱਡਿਆ, ਲੋਕਾਂ ਦੀ ਉਮੀਦਾਂ 'ਚ ਝਾੜੂ ਮਾਰ ਛੱਡਿਆ। ਹੁਣ ਤੁਸੀਂ ਪਹਿਲੀ ਤਰੀਕ ਨੂੰ ਇਹ ਝਾੜੂ ਨੂੰ ਜਵਾਬ ਦਿਓ ਕਿ ਤੁਹਾਨੂੰ ਦੇਖ ਕੇ ਝਾੜੂ ਤੇ ਆਸਾਂ ਕਰਕੇ ਵੋਟਾਂ ਪਾਈਆਂ ਸੀਗੀਆਂ, ਨਾ 1000 ਰੁਪਇਆ ਮਿਲਿਆ, ਜਿਹੜਾ ਮਿਲਦਾ ਸੀ ਉਹ ਵੀ ਖੋਹ ਲਿਆ। ਤੇ ਇਹ ਲੋਕੀ ਜਵਾਬ ਦੇਣਗੇ ਕਿ ਬਾਬੂ ਬੋਹੜ ਦੀ ਯਾਦ ਆਉਂਦੀ ਹੈ ਕਿ ਬਾਬੂ ਬੋਹੜ ਦੇ ਸੇਵਾ ਦੇ ਨਾਲ ਖੜ੍ਹੇ ਆ, ਉਹਨਾਂ ਦੀ ਸਹੂਲਤਾਂ ਦੇ ਨਾਲ ਖੜ੍ਹੇ ਆ ਕਿ ਤੁਹਾਡੇ ਝੂਠ ਦੇ ਨਾਲ ਖੜ੍ਹੇ ਆ, ਲੋਕੀ ਜਵਾਬ ਦੇਣਗੇ। ਤੇ ਜੇ ਸੱਚੀ ਸ਼ਰਧਾਂਜਲੀ ਬਾਦਲ ਸਾਹਿਬ ਨੂੰ ਦੇਣੀ ਹੈ ਤਾਂ ਮੈਂ ਬੇਨਤੀ ਕਰਦੀ ਹਾਂ, ਇਹੋ ਜਿਹੀ ਤਕੜੀ ਤਕੜੀ ਕਰਕੇ ਵੋਟਾਂ ਪਾਓ ਤਾਂ ਕਿ ਜਿੱਥੇ ਬਾਪੂ ਬੈਠੇ ਨੇ, ਦੇਸ਼ ਨੂੰ, ਦੁਨੀਆ ਨੂੰ ਤੇ ਬਾਪੂ ਨੂੰ ਪਤਾ ਲੱਗ ਜਾਏ। ਜਿੰਨੀ ਵੋਟਾਂ ਤੁਹਾਡੇ ਹੁੰਦੇ ਹੋਏ ਪੈਂਦੀ ਸੀਗੀਆਂ, ਉਸ ਤੋਂ 4 ਗੁਣਾ ਵੱਧ ਹੁਣ ਲੋਕਾਂ ਨੇ ਪਾਈਆਂ। ਜਿਸ ਬਾਪੂ ਨੇ ਕਦੇ ਵਿਤਕਰਾ ਨਹੀਂ ਕੀਤਾ, ਕਾਰਡ ਬਣਾਇਆ ਤੇ ਹਰ ਪਾਰਟੀ ਦਾ ਬਣਾਇਆ, ਸ਼ਗਨ ਦਿੱਤਾ ਤੇ ਉਹਨਾਂ ਦੀ ਧੀਆਂ ਨੂੰ ਵੀ ਦਿੱਤਾ, ਮੋਟਰਾਂ ਦਿੱਤੀਆਂ ਉਹਨਾਂ ਨੂੰ ਵੀ ਦਿੱਤਾ, ਕੋਈ ਪੱਖਪਾਤ ਨਹੀਂ ਕੀਤਾ। ਅੱਜ ਉਸ ਬਾਪੂ ਦੀ ਯਾਦ ਨੂੰ ਮੋਹਰ ਲਾਓ, ਇਹ ਝੂਠੀ ਪਾਰਟੀਆਂ ਨੂੰ ਸਬਕ ਸਿਖਾਓ ਕਿ ਪੰਜਾਬ ਹੁਣ ਝੂਠ ਨਹੀਂ ਬਰਦਾਸ਼ਤ ਕਰੂਗਾ। ਹੁਣ ਪੰਜਾਬ ਸੱਚੀ ਸੁੱਚੀ ਤਕੜੀ ਦੇ ਨਾਲ ਖੜੂਗਾ, ਬਾਪੂ ਦੇ ਯਾਦ ਦੇ ਨਾਲ ਖੜੂਗਾ ਤੇ ਉਹ ਸਰਕਾਰ ਲੈ ਕੇ ਆਊਗਾ ਜਿਹਦੇ ਨਾਲ ਸਾਡੇ ਕਾਰਡ ਦੁਬਾਰਾ ਬਹਾਲ ਹੋਣ, ਸਾਨੂੰ ਮਕਾਨਾਂ ਦੇ ਚੈੱਕ ਮਿਲਣ, ਸਾਨੂੰ ਨੌਕਰੀਆਂ ਮਿਲਣ, ਸਾਨੂੰ ਮੋਟਰਾਂ ਦੇ ਕਨੈਕਸ਼ਨ ਮਿਲਣ। ਤੇ ਆ ਨਸ਼ੇ ਜਿਹੜੇ ਗਲੀ ਗਲੀ 'ਚ ਇਹਨਾਂ ਨੇ ਫੇਰ ਤੇ ਨੌਜਵਾਨੀ ਖਤਮ ਕਰਤੀ ਹੈ। ਸਹੁੰਆਂ ਖਾਧੀਆਂ ਸੀ ਨਸ਼ੇ ਖਤਮ ਕਰਨਗੇ, 10 ਦਿਨਾਂ 'ਚ ਖਤਮ ਕਰਨ ਦੀ ਗਾਰੰਟੀ ਝਾੜੂ ਨੇ ਦਿੱਤੀ ਸੀ। ਖਤਮ ਤਾਂ ਕੀ ਕਰਨਾ ਹੈ, ਖਤਮ ਪੰਜਾਬ ਦੇ ਪੁੱਤ ਕਰ ਦਿੱਤੇ। ਮਾਵਾਂ ਨੂੰ ਪੁੱਛੋ, ਜੇ ਨਸ਼ੇ ਖਤਮ ਕਰਨੇ ਨੇ ਤੇ ਉਸ ਤਕੜੀ ਨੂੰ ਲੈ ਕੇ ਆਓ। 10 ਸਾਲ ਪਹਿਲੇ ਸਾਡੀ ਸਰਕਾਰ ਹੁੰਦੀ ਸੀ, ਪਿੰਡ 'ਚ ਕਿਸੇ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀਗਾ, ਕਿਉਂਕਿ ਆਹ ਤਕੜੀ ਤੁਹਾਡੀ ਉਹ ਚਿੱਟੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਧੱਕਦੀ ਸੀ, ਨਸ਼ਾ ਵੀ ਫੜਦੀ ਸੀ ਤਾਂ ਕਿ ਤੁਹਾਡੇ ਜਵਾਕਾਂ ਤਾਈਂ ਨਾ ਪਹੁੰਚੇ। ਤੇ ਇਹਨਾਂ ਨੇ ਉਹਨਾਂ ਮਗਰਮੱਛਾਂ ਦੇ ਨਾਲ ਹਿੱਸੇ ਪਾਤੇ, ਪੈਸੇ ਮਹੀਨੇ ਬੰਨ ਲਏ, ਪੈਸੇ ਪਹੁੰਚਣੇ ਚਾਹੀਦੇ ਨੇ, ਜਾਓ ਖਾ ਜਾਓ ਪੰਜਾਬ ਦੀ ਜਵਾਨੀ ਨੂੰ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਤੁਹਾਡੇ ਬੱਚਿਆਂ ਦੀ ਜਾਨ ਲੈ ਕੇ ਕਮਾਈਆਂ ਕਰ ਲੈਣ, ਫਿਰ ਤੁਸੀਂ ਵੋਟਾਂ ਇਹਨਾਂ ਨੂੰ ਪਾਓਗੇ। ਸੋ ਸਹੀ ਬਦਲਾਵ ਲੈ ਕੇ ਆਓ, 1 ਜੂਨ ਨੂੰ ਤਕੜੀ ਨੂੰ ਵੋਟ ਪਾਓ ਤੇ 4 ਰਿਸ਼ਤੇਦਾਰਾਂ ਤੋਂ ਵੀ ਪਾਓ, ਤਾਂ ਕਿ ਬਾਦਲ ਸਾਹਿਬ ਜਿੱਥੇ ਵੀ ਬੈਠੇ ਨੇ ਉਹ ਦੇਖਣ ਕਿ ਮੇਰਾ ਲੰਮੀ ਹਲਕਾ, ਮੇਰੇ ਕੀਤੇ ਹੋਏ ਕੰਮ, ਲੋਕਾਂ ਦੇ ਨਾਲ ਵੰਡਿਆ ਹੋਇਆ ਪਿਆਰ ਅੱਜ ਵੀ ਲੋਕੀ ਯਾਦ ਰੱਖਦੇ ਨੇ। ਤੇ ਆਹ ਹੰਕਾਰੇ ਹੋਏ ਜਿਹੜੇ ਕਹਿੰਦੇ ਨੇ ਬਾਬੇ ਬੋਹੜ ਨੂੰ ਹਰਾ ਕੇ ਆਏ ਨੇ, ਇਹਨਾਂ ਦੇ ਝੂਠ ਨੂੰ ਹਰਾਉਣ ਦਾ ਕੰਮ ਤੁਸੀਂ ਕਰੋ, ਇਹ ਮੈਂ ਬੇਨਤੀ ਕਰਦੀ ਹਾਂ ਤੇ ਵਿਸ਼ਵਾਸ ਦਿਲਾਨੀ ਹਾਂ ਕਿ ਜਿਸ ਦਿਨ ਸਰਕਾਰ ਬਣ ਗਈ, ਜਿਵੇਂ ਬਾਦਲ ਸਾਹਿਬ ਤੁਹਾਡੇ ਨਾਲ ਵਿਚਰਦੇ ਸੀਗੇ, ਜਿਵੇਂ ਤੁਹਾਡੇ ਸੁੱਖ ਦੁੱਖ 'ਚ ਸਾਂਝ ਭਰਦੇ ਸੀਗੇ, ਉਸੇ ਤਰ੍ਹਾਂ ਤੁਹਾਡੇ ਨਾਲ ਨਿਭਾਵਾਂਗੇ। ਜਿਵੇਂ ਉਹਨਾਂ ਨੂੰ ਆਸ਼ੀਰਵਾਦ ਦਿੱਤਾ, ਉਸ ਤਰੀਕੇ ਨਾਲ ਸੁਖਬੀਰ ਜੀ ਤੇ ਮੈਨੂੰ ਵੀ ਤੁਸੀਂ ਆਸ਼ੀਰਵਾਦ ਦਿਓ, ਕਿਉਂਕਿ ਤੁਹਾਡੇ ਵਿੱਚ ਹੀ ਸਾਨੂੰ ਸਾਡਾ ਬਾਪੂ ਦਿਖਦਾ ਹੈ। ਜਿਸ ਬਾਪੂ ਨੇ ਸਾਰੀ ਉਮਰ ਜਿਸ ਬਾਪੂ ਨੇ ਸਾਡੇ ਤੋਂ ਵੱਧ ਸਮਾਂ ਤੁਹਾਡੇ ਵਿੱਚ ਬਿਤਾਇਆ, ਅੱਜ ਤੁਹਾਡੇ ਵਿੱਚ ਹੀ ਅਸੀਂ ਆਪਣੇ ਬਾਪੂ ਦੀ ਰੂਹ ਨੂੰ ਦੇਖਦੇ ਹਾਂ ਤੇ ਉਸ ਰੂਹ ਦੇ ਸਹਾਰੇ ਉਹਨਾਂ ਦੇ ਦਿਖਾਏ ਹੋਏ ਰਸਤੇ 'ਤੇ ਆਪਾਂ ਚੱਲਾਂਗੇ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜ਼ੋਰ ਨਾਲ ਮੈਨੂੰ ਦੱਸੋ, ਚੋਣ ਨਿਸ਼ਾਨ, ਚੋਣ ਨਿਸ਼ਾਨ, ਤਕੜੀ ਤਕੜੀ ਤਕੜੀ, ਚੋਣ ਨਿਸ਼ਾਨ, ਚੋਣ ਨਿਸ਼ਾਨ।